ਇਹ ਕਰੂਏ ਦੀ ਆ।
ਅੱਜ ਆਪਾਂ ਕਰੂਆ ਸਪੈਸ਼ਲ ਲੈ ਕੇ ਆਏ ਆ, ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ ਭੈਣਾਂ ਵਾਸਤੇ। ਕਰੂਆ ਸਪੈਸ਼ਲ ਡਿਸਕਾਊਂਟ ਦੇ ਵਿੱਚ ਪੰਜਾਹ ਆਫ ਪਹਿਲੇ ਆਪਾਂ ਚੱਲੀ ਜਾਂਦਾ, ਇੱਕੀ ਦਿਨ ਦੀ ਸੇਲ ਚੱਲੀ ਜਾਂਦੀ ਸੀ, ਉਹ ਕਰੂਏ ਤੱਕ ਫੇਰ ਵਧਾਤੀ। ਆਰਟੀਕਲ ਚੈੱਕ ਕਰਾ ਲਓ। ਬਾਕੀ ਸੂਟ ਦੇ ਭਾਜੀ ਦੱਸੋ।
ਹਾਂਜੀ, ਆ ਕਰਵੇ ਦੇ ਸਪੈਸ਼ਲ ਵੈਰਾਈਟੀਆਂ ਲੈ ਕੇ ਆਏ ਜੀ ਤੁਹਾਡੇ ਵਾਸਤੇ, ਪਿਓਰ ਔਰਗੰਜ਼ਾ ਦੇ ਅੰਦਰ, ਕੰਟਰਾਸਟ ਕੰਬੀਨੇਸ਼ਨ ਦੇ ਅੰਦਰ। ਦੇਖਿਓ ਜੀ ਤੁਸੀਂ, ਬਾਟਮ ਤੇ ਵਰਕ ਆਊਗਾ, ਪੂਰਾ ਹੈਵੀ ਪੀਸ ਹੈ ਜੀ, ਹੈਵੀ ਦੁਪੱਟੇ ਦੇ ਨਾਲ। ਬਹੁਤ ਸੋਹਣਾ ਆਰਟੀਕਲ ਹੈ ਜੀ। ਸਾਰੇ ਚੈੱਕ ਕਰਵਾ ਦਿਓ ਕਲਰ ਚਾਰਟ ਇਹਨਾਂ ਦੇ ਅੰਦਰ। ਕਰਵੇ ਦੇ ਅੰਦਰ ਸਪੈਸ਼ਲ ਤੋਹਫਾ ਲੈ ਕੇ ਆਏ ਆ। ਦੇਖੋ ਜੀ, ਔਰਗੰਜ਼ਾ ਦੇ, ਪਿਓਰ ਔਰਗੰਜ਼ਾ ਦੇ ਉੱਪਰ ਲੈ ਕੇ ਆਏ ਆ ਅਸੀਂ।
ਕਰੂਏ ਵਾਸਤੇ ਸਪੈਸ਼ਲ ਨਵੇਂ ਨਵੇਂ ਸੂਟ ਆ ਚੁੱਕੇ ਹੈਗੇ। ਮਿਲਣਾ ਤੁਹਾਨੂੰ Saree centre, ਧੋਬੀ ਬਾਜ਼ਾਰ, ਬਠਿੰਡਾ ਜੀ। ਰੇਟ ਦੀ ਗੱਲ ਕਰੀਏ, ਬਾਜ਼ਾਰ ਨਾਲੋਂ ਅੱਧੇ ਆ, ਸਾਢੇ ਗਿਆਰਾਂ ਗਿਆਰਾਂ ਸੌ ਰੁਪਏ ਸੂਟ ਆ, ਤੇਈ ਸੌ ਰੁਪਏ ਦੋ ਆ। ਕਲਰ ਰਨਿੰਗ ਬਹੁਤ ਜ਼ਿਆਦਾ ਮਿਲ ਜੂਗੇ। ਤਾਂ ਇੱਕ ਇੱਕ ਦੋ ਦੋ ਆਰਟੀਕਲ ਦਿਖਾਏ ਆ ਸੂਟ ਜੀ ਅੱਗੇ।
ਅੱਧੇ ਰੇਟ ਕਰ ਰੱਖੇ, ਅੱਧੇ ਰੇਟ ਵੀਰੇ, ਅੱਧੇ ਰੇਟ, ਹਰ ਸੂਟ ਦੇ ਅੱਧੇ ਰੇਟ ਕਰਤੇ।
ਹਾਂਜੀ ਬਲੋ ਜੀ, ਆਓ ਜੀ, ਆਓ ਜੀ। क्या लगा है ਵਿਨੋਦ?
ਵੀਰੇ, ਬਹੁਤ बढ़िया सूट लेके आए ਵੀਰੇ।
हाँ, इस कंट्रास्ट कॉम्बिनेशन के अंदर लेके आए
कपड़े में
ऑर्गेंजा ਵੀਰੇ,
हैं।
ऑर्गेनिक में ਭੈਣਾਂ ਵਾਸਤੇ ਸਪੈਸ਼ਲ ਲੈ ਕੇ ਆ ਚੁੱਕੇ ਹਾਂ ਕਰੂਏ ਦੀਆਂ ਸਪੈਸ਼ਲ ਸੋਹਣੀਆਂ ਸੋਹਣੀਆਂ ਨਵੀਆਂ ਨਵੀਆਂ ਚੀਜ਼ਾਂ।
ऑर्गेनिक में ਵੀਰੇ।
ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜੋ, ਨਵੀਂ ਤੋਂ ਨਵੀਂ ਵੈਰਾਈਟੀ ਦੇਖੋ, ਬਿਲਕੁਲ ਫਰੈਸ਼ ਮਾਲ ਹੈ। ਇੱਕ ਆ ਭੈਣਾਂ ਵਾਸਤੇ ਫਿਰ ਆਪਾਂ ਡਿਸਕਾਊਂਟ ਲਾਦਾ, ਹਜ਼ਾਰ ਦੇ ਦੋ, ਬਾਰਾਂ ਸੌ ਦੇ ਦੋ, ਚੌਦਾਂ ਸੌ ਦੇ ਦੋ, ਪੰਜ ਸੌ ਰੁਪਏ ਦਾ ਸੂਟ, ਛੇ ਸੌ ਰੁਪਏ ਦਾ ਸੂਟ। ਬਾਕੀ ਆਪਣੇ ਭਾਜੀ ਸੂਟ ਦੀ ਭਾਜੀ ਦੱਸੋ ਇਹਨਾਂ ਬਾਰੇ।
ਇਹ ਪਿਓਰ ਕਰੇਪ ਦੇ ਅੰਦਰ ਆਇਆ ਜੀ, ਕਰੇਪ ਦਾ ਸਟੱਫ ਹੈ ਜੀ, ਬਹੁਤ ਹੈਵੀ ਫਰੰਟ ਦੇ ਅੰਦਰ ਚਨੌਨ ਦਾ ਦੁਪੱਟਾ ਹੈ, ਬਰਬਰੀ ਦੇ ਅੰਦਰ ਹੈ ਜੀ, ਠੀਕ ਹੈ, ਗਲਾਸ ਦੇ ਉੱਪਰ ਹੈ ਸਟੱਫ।
ਦੁਪੱਟੇ ਹੈਵੀ, ਦੁਪੱਟੇ।
ਆਹ ਦੇਖੋ ਜੀ, ਪਿਓਰ ਮਸਲੀਨ ਦੇ ਚਾਕਲੇਟ ਬੇਸ ਹੈ, ਚਾਕਲੇਟ ਬੇਸ ਦੇ ਅੰਦਰ ਹੈਵੀ ਫਰੰਟ ਤੇ ਹੈਵੀ ਦੁਪੱਟੇ ਦੇ ਨਾਲ ਲੈ ਕੇ ਆਏ ਜੀ। ਬਹੁਤ ਸੋਹਣਾ ਆਰਟੀਕਲ ਹੈ। ਆਹ ਦੇਖੋ ਇਹਦਾ ਡਿਜ਼ਾਈਨ ਆ ਵੀ ਜੀ, ਇਸ ਚ ਡਿਜ਼ਾਈਨ ਚੈੱਕ ਕਰਵਾ ਦਿਓ ਵੀਰੇ ਇਸ ਚ।
ਇੱਕ ਅਗਲੇ ਆਰਟੀਕਲ ਦੀ ਗੱਲ ਕਰੀਏ, ਬਰਬਰੀ।
ਅਗਲੇ ਪਾਸੇ ਆ ਜਾਓ ਵੀਰੇ, ਅਗਲੇ ਪਾਸੇ ਦੇਖੋ ਆ ਕੇ।
ਨਵੇਂ ਨਵੇਂ ਸੂਟ ਸਾਡਾ ਭਾਈ ਬੱਬੂ ਦਿਖਾ ਰਿਹਾ।
ਇਹਦਾ ਵਰਕ ਵੀ ਦੇਖੋ ਕਿੰਨਾ ਵਧੀਆ ਵਰਕ ਪੂਰਾ ਐਨ।
ਤੇ ਵਾਸਤੇ ਪਿਓਰ ਬਰਬਰੀ ਦੇ ਅੰਦਰ, ਪਿਓਰ ਬਰਬਰੀ ਦੇ ਅੰਦਰ ਬਾਟਮ ਵਰਕ, ਬਰਬਰੀ ਦੇ ਦੁਪੱਟੇ ਦੇ ਨਾਲ ਪ੍ਰਿੰਟ ਦੁਪੱਟਾ ਹੈ ਵੀਰੇ, ਪਿਓਰ ਬਰਬਰੀ ਦੇ ਅੰਦਰ ਹੈ ਵਰਕ ਦੇ ਨਾਲ।
ਅਗਲਾ ਆਰਟੀਕਲ ਚੈੱਕ ਕਰਾ ਦਈਏ, ਬਰਬਰੀ ਦਾ ਆਰੀ ਵਰਕ ਆ, ਬਹੁਤ ਸੋਹਣਾ ਪੀਸ ਆ, ਬਰਬਰੀ ਦਾ ਨਾਲ ਦੁਪੱਟਾ। ਆਰਟੀਕਲ ਕਲਰ ਵਗੈਰਾ ਹੈ ਜੀ, ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਇੱਕ ਇੱਕ ਪੀਸ ਦਿਖਾ ਰਹੇ ਸਿੰਪਲ। ਇਹ ਸਪੈਸ਼ਲ ਕਰੂਆ ਭੈਣਾਂ ਵਾਸਤੇ ਤੋਹਫੇ ਲੈ ਕੇ ਆਏ ਨਵੇਂ ਨਵੇਂ।
ਇੱਕ ਆ ਫੋਰਟ ਵਾਲੇ ਪੀਸ ਆ ਗਏ, ਕੈਟਲੌਗ ਵਾਲੇ ਪੀਸ ਆਏ ਆ ਵੀਰੇ, ਡਿਜ਼ਾਈਨਰ ਪੀਸ ਹੈ ਬਰਬਰੀ ਦੇ ਅੰਦਰ, ਪੂਰੇ ਪਲਿੱਟ ਦੇ ਨਾਲ ਹੈ।
ਪ੍ਰਿੰਟ ਦੀ ਪ੍ਰਿੰਟ ਵੀ ਆਪਣੇ ਕੋਲ ਕਾਫੀ ਆ ਚੁੱਕਿਆ। ਛੇ ਸੌ ਰੁਪਏ ਦੋ ਸੂਟ ਆ, ਤਿੰਨ ਸੌ ਰੁਪਏ ਦਾ ਇੱਕ ਸੂਟ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪੀਸ ਆ, ਮੈਚਿੰਗ ਮਿਲ ਜੂਗਾ। ਸੱਤ ਸੌ ਰੁਪਏ ਦੇ ਦੋ ਆ। ਆਹ ਜੋਰਜੱਟ ਦਾ ਪੀਸ ਮਿਲ ਜੂ ਆਪਣੇ ਕੋਲ, ਪੰਜ ਮੀਟਰ ਸੂਟ ਆ। ਨਿਗਾਹ ਕਰਾਓ ਰਾਜੂ ਆਪਣੇ
ਆਹ ਦੇਖੋ ਜੀ, ਆਹ ਦੇਖੋ, ਪ੍ਰਿੰਟ ਤੇ ਦਿਖਾਇਓ ਸਾਰੇ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਹੈ, ਸਾਰੇ ਕਾਟਨ ਦੇ ਅੰਦਰ ਹੈ ਵੀਰੇ ਬਰਬਰੀ।
ਪ੍ਰਿੰਟ ਜੀ ਕਾਟਨ ਦੇ। ਅਗਲੇ ਆਰਟੀਕਲ ਦੀ ਗੱਲ ਕਰੀਏ, ਬਰਬਰੀ ਬਿਨਾਂ ਦੁਪੱਟੇ ਤੋਂ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਨੇ। ਮਿਲਣਾ ਤੁਹਾਨੂੰ Saree centre, ਧੋਬੀ ਬਾਜ਼ਾਰ, ਬਠਿੰਡਾ ਜੀ। ਦਿਨ ਸੋਮਵਾਰ ਆ, ਸੋਮਵਾਰ ਨੂੰ ਧੋਬੀ ਬਾਜ਼ਾਰ ਬੰਦ ਨਹੀਂ, ਓਪਨ ਹੈ ਜੀ।
ਇੱਕ ਆ ਨਵਾਂ ਬੇਸ ਆਇਆ ਸੂਰਜ ਭਾਜੀ, ਕਿਹੜਾ ਬੇਸ ਆਇਆ ਜੀ ਇਹ?
ਸੈਂਡੀ ਵੇਸ ਹੈ ਜੀ, ਸਭ ਤੋਂ ਪਿਆਰਾ ਵੇਸ ਹੈ ਗਲਾਸ ਦੇ ਉੱਪਰ, ਇੰਨਾ ਸੋਹਣੀ ਆਰਟੀਕਲ ਹੈ। ਦੇਖੋ ਜੀ, ਕਲਰ ਚਾਰਟ ਚੈੱਕ ਕਰਵਾਓ ਵੀਰੇ ਇਹਦੇ।
ਕਲਰ ਚਾਰਟ ਬਹੁਤ ਸੋਹਣੇ ਆ। ਬਾਕੀ ਇਹਦੀ ਫੁੱਲ ਵੀਡੀਓ ਆਪਾਂ ਇੰਸਟਾਗ੍ਰਾਮ ਦੇ ਉੱਪਰ ਪਾਈ ਰੱਖੀ ਹੈ, ਇਹਦੇ ਵਿੱਚ ਕਲਰ ਚਾਰਟ ਬਹੁਤ ਸੋਹਣੇ ਮਿਲ, ਜਿਹੜਾ ਕਲਰ ਤੁਹਾਨੂੰ ਚਾਹੀਦਾ ਸਾਰੇ ਮਿਲ ਜਾਣਗੇ। ਇਹਦਾ ਇੱਕ ਤੁਹਾਨੂੰ ਫੇਰ ਆਪਾਂ ਸੈਂਪਲ ਦਿਖਾ ਰਹੇ ਹਾਂਗੇ। ਇੱਕ ਆਪਣੇ ਕੋਲ ਰਾਮ ਟੈਕਸ ਦਾ ਮੋਟਾ ਪਸ਼ਮੀਨਾ ਵੀ ਆ ਚੁੱਕਿਆ ਹੈਗਾ, ਸਾਢੇ ਛੇ ਸੌ ਦਾ ਹੋਊਗਾ। ਮਤਲਬ ਆ ਰਾਮ ਟੈਕਸ ਦੀ ਮੋਹਰ ਚੈੱਕ ਕਰਾ ਦਿਓ, ਰਾਮ ਟੈਕਸ ਬ੍ਰਾਂਡ ਘਰ ਦਾ ਹੋਊਗਾ ਜੀ। ਆ ਲਓ ਜੀ, ਇੱਕ ਆਹ ਪਸ਼ਮੀਨਾ ਮਿਲ ਜੂਗਾ, ਸਾਢੇ ਪੰਜ ਸੌ ਰੁਪਏ ਦਾ ਸੂਟ ਆ, ਪਿਓਰ ਪਸ਼ਮੀਨਾ, ਪਿਓਰ ਪਸ਼ਮੀਨੇ ਦੇ ਉੱਪਰ ਆ ਚੁੱਕੇ ਆ। ਗੱਲ ਕਰੀਏ ਆਪਾਂ ਦੁਪੱਟਿਆਂ ਦੀ, ਦੁਪੱਟੇ ਆ ਸੀ ਮਣਾ, ਸਾਰੇ ਤਰ੍ਹਾਂ ਦੇ ਦੁਪੱਟੇ ਆਪਣੇ ਕੋਲ ਮਿਲ ਜਾਣਗੇ, ਬਰਬਰੀ, ਕਾਟਨ, ਮਸਲੀਨ, ਚਨੂਨ, ਪਿਓਰ। ਹਾਂਜੀ, ਆ ਸਾਡਾ ਭਾਈ ਸਾਹਿਬ ਬਾਹਰ ਬਾਜਾਂ ਮਾਰਨ ਵਾਸਤੇ।
ਪ੍ਰਵੀਨ ਭਾਜੀ,
ਭਾਜੀ ਇੱਥੇ ਗੱਲ ਸੁਣੋ ਜੀ, ਧੋਬੀ ਬਾਜ਼ਾਰ
ਐ ਸ਼ਰਮਾਈ ਤਾਂ ਨਹੀਂ ਭਾਈ ਸਾਹਿਬ, ਗੱਲ ਕਰੋ, ਲਾਈਵ ਚੱਲ ਰਿਹਾ ਹੈ।
ਧੋਬੀ ਬਾਜ਼ਾਰ ਖੁੱਲਾ, ਧੋਬੀ ਬਾਜ਼ਾਰ ਖੁੱਲਾ, ਧੋਬੀ ਬਾਜ਼ਾਰ ਖੁੱਲਾ ਹੈਗਾ। ਬਾਕੀ ਸਾਰਾ ਦਿਖਾ ਸਕਦੇ ਹੋ, ਧੋਬੀ ਬਾਜ਼ਾਰ ਸਾਰਾ ਓਪਨ ਹੋ ਚੁੱਕਿਆ ਹੈਗਾ, ਨਿਗਾਹ ਕਰ ਲਓ ਧੋਬੀ ਬਾਜ਼ਾਰ ਵੇਖੋ। ਦਿਨ ਸੋਮਵਾਰ ਆ। ਬਾਕੀ ਲੱਕੀ ਭਾਜੀ ਆ ਗਏ ਨੇ। ਲੱਕੀ ਭਾਜੀ, ਕੀ ਕਹੋਗੇ ਅੱਜ ਕਰਵੇ ਦੀ ਕੀ ਤਿਆਰੀ ਹੈ?
ਕਰਵੇ ਦੀ ਫੁੱਲ ਤਿਆਰੀ ਹੈ ਜੀ, ਰੇਟ ਅੱਧੇ ਰੇਟ ਲਾ ਰੱਖੇ ਆ।
ਕਰਵੇ ਦੀ ਫੁੱਲ ਵੈਰਾਈਟੀ ਹੈ।
ਪੂਰਾ ਫੁੱਲ ਵੈਰਾਈਟੀ ਹੈ, ਬੈਨੀਫਿਟ ਹੈ ਸਾਰਿਆਂ ਲਈ। ਸਾਰੀਆਂ ਭੈਣਾਂ ਨੂੰ ਜੀ ਆਇਆਂ ਨੂੰ। Saree centre ਧੋਬੀ ਬਾਜ਼ਾਰ ਆਓ ਤੇ ਫਾਇਦੇ ਹੀ ਫਾਇਦੇ ਪਾਓ।
ਅੱਜ ਦਿਨ ਸੋਮਵਾਰ ਆ ਜੀ, ਕਹਿੰਦੇ ਤੋਂ ਸੋਮਵਾਰ ਧੋਬੀ ਬਾਜ਼ਾਰ ਬੰਦ ਹੈ।
ਨਹੀਂ ਜੀ ਨਹੀਂ, ਖੁੱਲ੍ਹਾ ਜੀ ਧੋਬੀ ਬਾਜ਼ਾਰ, ਸੁਬਾਹ ਅੱਠ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਓਪਨ ਹੈ।
ਧੰਨਵਾਦ ਭਾਜੀ। ਗੱਲ ਕਰੀਏ ਹੁਣ ਆਪਾਂ ਫੈਂਸੀ ਮਾਲ ਦਿਖਾਵਾਂਗੇ ਉੱਪਰ। ਜੀ ਭਾਜੀ, ਕੀ ਤਿਆਰੀ ਕਰ ਰੱਖੀ ਹੈ ਤੁਸੀਂ?
ਵੀਰੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ, ਪਾਰਟੀ ਵੇਅਰ ਦੀ ਸੇਲ ਲਾਈ ਰੱਖੀ ਹੈਗੀ ਆ ਆਪਾਂ, ਤੇ ਕਰਵੇ ਕਰਕੇ ਨਾ ਆਪਾਂ ਬਹੁਤ ਸਾਰੇ ਸੂਟ ਲੈ ਚੁੱਕੇ ਹੈਗੇ ਆ, ਫੈਂਸੀ ਵੈਰਾਈਟੀ ਲੈ ਕੇ ਆ ਚੁੱਕੇ ਹੈਗੇ ਆ। ਇੱਕ ਵਾਰ ਮੇਰੀ ਭੈਣਾਂ ਨੂੰ ਡਿਸਪਲੇ ਕਰਕੇ ਦਿਖਾ ਦਿਓ ਵੀਰੇ ਸਾਰੀਆਂ ਜੀ।
ਮਿਲਣਾ ਤੁਹਾਨੂੰ ਧੋਬੀ ਬਾਜ਼ਾਰ Saree centre ਫੇਰ ਆ ਵੀ ਅਸੀਂ ਕਹੇ ਵੀ ਵੱਧ ਤੋਂ ਵੱਧ ਸਾਡੇ ਕੋਲ ਆਓ, ਨਿਗਾਹ ਮਾਰੋ, ਅੱਧੇ ਰੇਟ ਬਾਜ਼ਾਰ ਨਾਲੋਂ ਅੱਧੇ ਰੇਟ ਮਿਲਣਗੇ ਰੇਟ।
ਪਿਓਰ ਕਰੇਪ ਦੇ ਅੰਦਰ ਇਹ ਵੀ ਦਬਕਾ ਵਰਕ ਹੈ, ਪਿਓਰ ਕਰੇਪ ਦੇ ਅੰਦਰ ਦਬਕਾ ਵਰਕ, ਪੂਰਾ ਹੈਵੀ ਦੁਪੱਟਾ, ਹੈਵੀ ਸੂਟ ਦੇ ਨਾਲ। ਇੱਕ ਆਹ ਦਿਖਾ ਦਿਓ ਦੀ, ਪਿਓਰ ਔਰਗੰਜ਼ਾ ਦੇ ਅੰਦਰ ਹੈਵੀ ਸੂਟ, ਪਿਓਰ ਔਰਗੰਜ਼ਾ ਦੇ ਹੈਵੀ ਸੂਟ ਦੇ ਅੰਦਰ ਦੇਖੋ ਜੀ, ਪੂਰਾ ਹੈਵੀ ਵਰਕ ਹੈ।
ਔਰ ਕਿ ਇੱਕ ਆਹ ਬਰਬਰੀ ਦਾ ਪੀਸ ਆਰਟੀਕਲ ਚੈੱਕ ਕਰਾਣਾ, ਕਲਰ ਚਾਰ ਪੰਜ ਮਿਲ ਜਾਣਗੇ ਤੇ ਪੀਸ ਬਹੁਤ ਜ਼ਿਆਦਾ ਸੋਹਣਾ ਹੈਗਾ, ਬਾਜ਼ਾਰ ਨਾਲੋਂ ਅੱਧੇ ਰੇਟ ਆਏ ਹੈਗੇ। ਬਹੁਤ ਸੋਹਣਾ ਆਰਟੀਕਲ ਆ।
ਇਹਦੇ ਬਾਟਮ ਤੇ ਵੀ ਵਰਕ ਆਊ ਵੀਰੇ, ਦੁਪੱਟੇ ਤੇ ਵੀ ਵਰਕ ਹੈ।
ਇਹਦੇ ਵਿੱਚ ਦੋ ਤਿੰਨ ਆਰਟੀਕਲ ਮਿਲ ਜਾਣਗੇ। ਹੋਰ ਅੱਗੇ ਰਨਿੰਗ ਚੈੱਕ ਕਰਾ ਦਿਓ, ਪਾਕਿਸਤਾਨੀ ਖੁੱਲਿਆ ਹੋਇਆ ਹੈਗਾ, ਬਰਬਰੀ ਖੁੱਲੀ ਹੋਈ ਹੈ, ਦਬਕਾ ਖੁੱਲਿਆ ਹੋਇਆ ਹੈਗਾ। ਸੋਰੀ ਚ ਕਰਾਓ ਨਿਗਾ ਜੀ।
ਇੱਕ ਆ ਦਬਕੇ ਵਰਕ ਦੇ ਅੰਦਰ ਹੈਂਡ ਵਰਕ ਹੈ ਵੀਰੇ, ਪਿਓਰ ਕਰੇਪ ਦੇ ਅੰਦਰ ਆਇਆ ਪਾਕਿਸਤਾਨੀ, ਪਿਓਰ ਕਰੇਪ ਦੇ ਅੰਦਰ ਪਾਕਿਸਤਾਨੀ ਸੂਟ ਹੈ ਵੀਰੇ, ਪੂਰੇ ਹੈਵੀ ਦੇ ਅੰਦਰ ਹੈ। ਇੱਕ ਆ ਡੂਪੀਅਨ ਦਿਖਾ ਦੇ, ਡੂਪੀਅਨ ਸਿਲਕ ਦੇ ਅੰਦਰ ਆਇਆ, ਸੈਲਫ ਹੈ ਡੂਪੀਅਨ ਸਿਲਕ ਦੇ ਅੰਦਰ, ਹੈਵੀ ਫਰੰਟ ਆ ਉਹ ਵੀਰੇ, ਹੈਵੀ ਪਹੁੰਚੇ ਇਹਨਾਂ ਦੇ, ਹੈਂਡ ਵਰਕ ਹੈ ਸਾਰਾ ਵੀਰੇ। ਆਹ ਦੇਖੋ ਹੈਵੀ ਦੁਪੱਟੇ ਦੇ ਨਾਲ, ਬਹੁਤ ਸੋਹਣਾ ਆਰਟੀਕਲ ਹੈ, ਡਿਜ਼ਾਈਨਿੰਗ ਬਹੁਤ ਪਿਆਰੀ ਹੈ।
ਇੱਕ ਸੂਰਜ ਭਾਜੀ, ਲਹਿੰਗਾ ਕਹਿੰਦੇ ਬਾਜ਼ਾਰ 'ਚ ਮਹਿੰਗਾ, ਆਪਣਾ ਕੀ ਹੈ?
ਆਪਣਾ ਲਹਿੰਗਾ ਨਾਲੇ ਬਾਜ਼ਾਰ ਨਾਲੋਂ ਸਸਤਾ। ਆਹ ਦੇਖੋ ਜੀ,
ਕਹਿੰਦੇ ਆ ਵੀ ਲਹਿੰਗਾ ਬਾਜ਼ਾਰ 'ਚ ਮਹਿੰਗਾ, ਆਪਣੇ ਕੋਲੇ ਬਿਲਕੁਲ ਸਸਤਾ, ਪੰਜਾਹ ਆਫ ਦੇ ਉੱਤੇ।
ਬਿਲਕੁਲ ਸਸਤਾ ਮਿਲੇਗਾ ਜੀ, ਪੂਰੇ ਹੈਵੀ ਵਰਕ ਦੇ ਅੰਦਰ ਸ਼ੋਰਟ ਕੁੜਤੀ ਦੇ ਨਾਲ, ਹੈਵੀ ਵਰਕ ਸ਼ੋਰਟ ਕੁੜਤੀ ਦੇ ਨਾਲ। ਦੇਖੋ ਜੀ, ਪਿਓਰ ਦੇ ਅੰਦਰ ਹੈ, ਪਿਓਰ ਸ਼ਿਮਰ ਦੇ ਅੰਦਰ ਆਏਗਾ ਜੀ। ਹੈਵੀ ਫਰੰਟ, ਹੈਵੀ ਫਰੰਟ ਦੇ ਅੰਦਰ। ਅੱਗੇ ਆ ਜਾਓ ਜੀ, ਪਿਓਰ ਸ਼ਿਮਰ ਦੇ ਅੰਦਰ, ਪਿਓਰ ਸ਼ਿਮਰ ਦੇ ਅੰਦਰ ਦਬਕਾ ਵਰਕ ਆਏਗਾ ਵੀਰੇ। ਖੀਰ ਖਾਰ ਦੀ ਸਲਵਾਰ ਹੈ ਵੀਰੇ ਇਸ ਨਾਲ ਦਬਕੇ ਵਰਕ ਦੇ ਅੰਦਰ। ਇੱਕ ਆ ਜੋ ਪਿਓਰ ਗਲਾਸ ਦੇ ਅੰਦਰ ਆਇਆ ਵੀਰੇ, ਗਲਾਸ ਸਟਫ ਦੇ ਅੰਦਰ ਆਇਆ ਦਬਕਾ ਵਰਕ।
ਇੱਕ ਆਰਟੀਕਲ ਦਿਖਾਇਆ ਸੂਰਜ ਭਾਜੀ,
ਹਾਂਜੀ ਹਾਂਜੀ, ਲਿਆਓ ਭਾਜੀ, ਗੱਗੀ ਭਾਜੀ। ਇੱਕ ਆ ਹੈ ਵੀਰੇ ਕਰੇਪ ਦੇ ਅੰਦਰ, ਪਿਓਰ ਕਰੇਪ ਹੈ।
ਦੋ ਸੂਟ ਹੈ ਜੀ ਇਹ।
ਸਕਰਟ ਨਾਲੇ ਆਲ ਓਵਰ ਸੂਟ ਮਿਲੇਗਾ ਜੀ ਨਾਲ ਦੁਪੱਟੇ ਨਾਲ, ਹੈਵੀ ਦੁਪੱਟਾ ਹੈ, ਆਲ ਓਵਰ ਸੂਟ ਹੈ।
ਇੱਕ ਆਰਟੀਕਲ ਦੀ ਗੱਲ ਕਰੀਏ,
ਸਕਰਟ ਆਲ ਓਵਰ ਸੂਟ ਨਾਲ ਦੁਪੱਟਾ ਹੈਵੀ ਚ, ਹੈਂਡ ਵਰਕ ਆਊ ਵੀਰੇ, ਸਾਰਾ ਹੈਂਡ ਵਰਕ ਦੇ ਅੰਦਰ ਹੈ।
ਆਹ ਚੈੱਕ ਕਰਾਓ, ਇੱਕ ਡਰੈਸ ਆ ਵੀ ਬਹੁਤ ਸੋਹਣੀ ਹੈ ਸਕਰਟ ਨਾਲ।
ਜਾਂ ਫ੍ਰਿਲ ਦੇ ਨਾਲ ਆਇਆ ਵੀਰੇ।
ਡਰੈਸਾਂ ਦੀ ਵੈਰਾਈਟੀ ਆਪਣੇ ਕੋਲ ਨਵੀਂ ਨਵੀਂ ਆ ਚੁੱਕੀ ਹੈ। ਕਰੂਏ ਦੀ ਪੂਰੀ ਫੁੱਲ ਭੈਣਾਂ ਵਾਸਤੇ ਸੋਹਣੇ ਸੋਹਣੇ ਸੂਟ ਲਿਆ ਸਕਿਆ। ਕਰੂਆ ਸਪੈਸ਼ਲ, ਕਰੂਆ ਸਪੈਸ਼ਲ ਦੀ ਵੈਰਾਈਟੀ ਵੇਖਣ ਵਾਸਤੇ ਸਾਡੇ ਨਾਲ ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜੋ। ਅਸੀਂ ਸਾਢੇ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਲਾਈਵ ਰਹਿੰਦੇ ਆਂਗੇ। ਵੱਧ ਤੋਂ ਵੱਧ ਸਾਡੇ ਨਾਲ ਜੁੜੋ, ਵੈਰਾਈਟੀ ਦੇਖੋ ਨਵੀਂ ਨਵੀਂ, ਕਰੂਏ ਦੇ ਅੱਧੇ ਰੇਟ ਦੇਵਾਂਗੇ। ਬਾਕੀ ਭਾਜੀ ਨਾਲ ਗੱਲਬਾਤ ਕਰਦੇ ਆਂ। ਭਾਜੀ, ਮਿਲਣਾ ਕਿੱਥੋਂ ਆ?
ਇਹ ਮਿਲੂਗਾ ਧੋਬੀ ਬਾਜ਼ਾਰ ਜੀ, ਧੋਬੀ ਬਾਜ਼ਾਰ Saree centre ਬਠਿੰਡਾ ਦੇ ਅੰਦਰ।
ਤੇ ਰੇਟ ਦੀ ਪੂਰੀ ਫੁੱਲ ਗਾਰੰਟੀ ਹੈ ਜੀ?
ਅੱਧੇ ਰੇਟ ਹੈ ਵੀਰੇ, ਅੱਧੇ ਰੇਟ ਸਾਰੇ।
ਭਈਆ
ਧੋਬੀ ਬਾਜ਼ਾਰ ਦੀ ਗਾਰੰਟੀ ਹੈ ਰੇਟ ਦੇ ਵੱਲੋਂ, ਰੇਟ ਦੇ ਵੱਲੋਂ ਇੱਕ ਰੁਪਿਆ ਤੁਹਾਨੂੰ ਫਾਲਤੂ ਨਹੀਂ ਲੱਗੇਗਾ ਆਪਣੀ ਦੁਕਾਨ ਦੇ ਅੰਦਰ।
ਰੇਟ ਵੱਲੋਂ ਇੱਕ ਵਾਰ ਜੇ ਕਿਸੇ ਨੇ ਵਿਆਹ ਸ਼ਾਦੀ ਦੀ ਸ਼ਾਪਿੰਗ ਕਰਨੀ ਹੈ, ਇੱਕ ਵਾਰੀ ਨਿਗਾਹ
ਹਾਂਜੀ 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 ਹਾਂਜੀ, ਨਿਗਾਹ ਕਰੋ, ਨਿਗਾਹ ਇਹਦੇ ਜ਼ਰੂਰ ਕਰੋ ਇੱਕ ਵਾਰ ਵੀਰੇ। ਲਓ ਜਿੱਥੋਂ ਮਰਜ਼ੀ, ਪਰ ਨਿਗਾਹ ਕਰਕੇ ਜਾਈਓ ਇੱਕ ਵਾਰ ਜ਼ਰੂਰ।
ਜ਼ਰੂਰ, ਇੱਕ ਵਾਰੀ ਸਾਡੇ ਕੋਲ ਆਓ।
ਅੱਧੇ ਰੇਟ ਲਗਾ ਰੱਖੇ ਆ, ਜ਼ਰੂਰ ਆਓ ਇੱਕ ਵਾਰ ਵੀਰੇ, ਧੋਬੀ ਬਾਜ਼ਾਰ ਬਠਿੰਡਾ Saree centre ਦੇ ਅੰਦਰ।
ਤੁਹਾਨੂੰ ਪਤਾ ਵੀ ਪਹਿਲਾਂ ਇੱਕ ਹੀ ਦਿਨ ਸੇਲ ਚੱਲੀ ਜਾਂਦੀ ਸੀ, ਉਹ ਸੇਲ ਆਪਾਂ ਅੱਗੇ ਆਪਣਾ ਕਰੂਏ ਤੱਕ ਵਧਾ ਦਿੱਤੀ ਹੈ। ਕਰੂਏ ਤੱਕ ਸੇਲ ਚੱਲੂਗੀ ਹੁਣ ਪੂਰੀ ਫੁੱਲ, ਪੰਜਾਹ ਆਫ ਰੇਟ ਰਹਿਣਗੇ। ਵੱਧ ਤੋਂ ਵੱਧ ਵੈਰਾਈਟੀ ਵੇਖਣ ਵਾਸਤੇ ਸਾਡੇ ਨਾਲ ਜੁੜੋ। ਜਿਹੜਾ ਸੂਟ ਪਸੰਦ ਆ, ਸਕਰੀਨਸ਼ਾਟ ਲਓ, ਉਹਦੇ ਵਿੱਚ ਕਲਰ ਵਗੈਰਾ, ਡਿਜ਼ਾਈਨਿੰਗ ਵਗੈਰਾ ਸਾਰੇ ਦਿਖਾਵਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ।
ਆਨਲਾਈਨ ਵੀ ਮੰਗਾ ਸਕਦੇ ਹੋ ਵੀਰੇ, ਇਹ ਸਾਰੇ ਡਿਜ਼ਾਈਨ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ। ਸਾਡਾ ਨੰਬਰ ਦਿੱਤਾ ਹੋਇਆ ਆਨਲਾਈਨ ਵਾਸਤੇ ਜੀ, ਆਨਲਾਈਨ ਤੇ ਮੰਗਾ ਸਕਦੇ ਹੋ।